ਪੰਜਾਬ ਸਰਕਾਰ ਵੱਲੋਂ ਕਿਸਾਨ ਕਰਜ਼ਾ ਮਾਫੀ ਦੇ ਐਲਾਨ ਕੀਤੇ ਜਾਣ ਤੇ ਹਾਲੇ ਤੱਕ ਉਸ ਨੂੰ ਅਮਲ ਵਿੱਚ ਨਾ ਲਿਆਉਣ ਕਾਰਨ ਕਿਸਾਨਾਂ ਦੀਆਂ ਖੁਦਕੁਸ਼ੀਆਂ ਲਗਾਤਾਰ ਵਧ ਰਹੀਆਂ ਨੇ। ਇਹ ਬਿਆਨ ਵਿਰੋਧੀ ਧਿਰ ਦੇ ਨੇਤਾ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੁਖਪਾਲ Khaira ਨੇ ਦਿੱਤਾ ਹੈ। ਕਿਸਾਨ ਖੁਦਕੁਸ਼ੀਆਂ ਦੇ ਮੁੱਦੇ ਨੂੰ ਲੈ ਕੇ ਸੁਖਪਾਲ Khaira ਨੇ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕਾਂ ਨਾਲ ਮਿਲ ਕੇ ਰਾਜਪਾਲ ਨੂੰ ਮੰਗ ਪੱਤਰ ਦਿੱਤਾ। ਉਹਨਾਂ ਮੰਗ ਕੀਤੀ ਕਿ ਕੈਪਟਨ ਸਰਕਾਰ ਜਲਦ ਤੋਂ ਜਲਦ ਐਲਾਨ ਕੀਤੇ ਕਰਜ਼ੇ ਮਾਫੀ ਨੂੰ ਲਾਗੂ ਕਰੇ ਤਾਂ ਕਿ ਕਿਸਾਨਾਂ ਦੀਆਂ ਖੁਦਕੁਸ਼ੀਆਂ ਘਟ ਸਕਣ।
ਮਾਨਸਾ ਜ਼ਿਲ੍ਹੇ ਵਿੱਚ ਪਿਛਲੇ ਚੌਵੀ ਘੰਟਿਆਂ 'ਚ ਤਿੰਨ ਕਿਸਾਨਾਂ ਨੇ ਆਤਮ ਹੱਤਿਆ ਕੀਤੀਆਂ ਵਾ। ਲਗਾਤਾਰ ਆਤਮ ਹੱਤਿਆ ਦਾ ਸਿਲਸਿਲਾ ਜਾਰੀ ਹੈ। ਇਸ ਲਈ ਅਸੀਂ ਕੀ ਕਹਿਣ ਆਏ ਆ ਗਵਰਨਰ ਸਾਹਿਬ ਨੂੰ ਕਿ ਕਿਰਪਾ ਕਰਕੇ ਇੱਕ ਤਿੰਨ ਦਿਨ ਦਾ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾਵੇ, ਜਿਹਦੇ ਤੇ ਕੇਵਲ ਕਿਸਾਨ ਆਤਮ ਹੱਤਿਆ, ਖੇਤ ਮਜ਼ਦੂਰਾਂ ਦੀ ਆਤਮ ਹੱਤਿਆ ਤੇ ਕਰਜ਼ੇ ਦੀ ਗੱਲ ਕੀਤੀ ਜਾਵੇ। ਪਰ ਸ਼ਰਤ ਇਹ ਆ, ਪਿਛਲੀ ਵਾਰ ਵਾਂਗੂ ਨਹੀਂ ਕਿ ਵਿਤਕਰੇ ਵਾਲਾ ਸੈਸ਼ਨ, ਇਸ ਵਾਰ ਸੈਸ਼ਨ ਦੂਰਦਰਸ਼ਨ ਟੈਲੀਵਿਜ਼ਨ ਤੋਂ ਜਾਂ ਹੋਰਨਾਂ ਚੈਨਲਾਂ ਤੋਂ ਲਾਈਵ ਕਵਰ ਕਰਾਇਆ ਜਾਵੇ, ਜਿੱਦਾਂ ਰਾਜ ਸਭਾ ਤੇ ਲੋਕ ਸਭਾ ਦਾ ਟੈਲੀਵਿਜ਼ਨ ਲਾਈਵ ਕਵਰ ਹੁੰਦਾ ਵਾ। ਪੰਜਾਬ ਸਰਕਾਰ ਨੂੰ ਸੁੱਤੀ ਹੋਈ ਨੂੰ ਜਗਾ ਦਿਓ, ਵਰਨਾ ਪੰਜਾਬ ਦੇ ਲੋਕ ਜਾਗਣ ਨੂੰ ਤਿਆਰ ਖੜੇ ਨੇ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ, ਚੰਦ ਹਫ਼ਤੇ, ਇੱਕ ਅੱਧੇ ਮਹੀਨੇ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਜ਼ਮੀਨ ਤੇ ਜਾ ਕੇ ਲੋਕ ਲਹਿਰ ਪੈਦਾ ਕਰਾਂਗੇ ਕਿਸਾਨਾਂ ਦੇ ਕਰਜ਼ਿਆਂ ਤੇ ਆਤਮ ਹੱਤਿਆ ਤੇ ਕਿਸਾਨਾਂ ਦੀਆਂ ਤੇ ਖੇਤ ਮਜ਼ਦੂਰਾਂ ਦੀਆਂ ਮੌਤਾਂ ਨੂੰ ਲੈ ਕੇ। ਅਸੀਂ ਜਿਹੜੇ ਅਫੈਕਟਡ ਜ਼ਿਲ੍ਹੇ ਨੇ, ਮਾਨਸਾ, ਸੰਗਰੂਰ, ਬਠਿੰਡਾ, ਬਰਨਾਲਾ, ਜਿੱਥੇ ਜਿੱਥੇ ਆਤਮ ਹੱਤਿਆ ਹੋ ਰਹੀਆਂ, ਉਹਨਾਂ ਜ਼ਿਲ੍ਹਿਆਂ ਵਿੱਚ ਖੁਦ ਜਾ ਕੇ ਅਸੀਂ ਇੱਕ ਲੋਕ ਲਹਿਰ ਪੈਦਾ ਕਰਕੇ ਸਰਕਾਰ ਨੂੰ ਮਜਬੂਰ ਕਰਾਂਗੇ, ਕਿਉਂਕਿ ਕਿਸਾਨ ਇੰਨਾ ਵੱਡਾ ਕਰਜ਼ਾ ਨਹੀਂ ਮੋੜ ਸਕਦੇ। ਉਹੀ ਵਿਆਜ ਕਿਸਾਨ ਨੂੰ ਤੇ ਉਹੀ ਟਾਟੇ ਬਿਰਲੇ ਨੂੰ। ਉਹਨਾਂ ਨੂੰ ਦੇਖੋ ਕਮਾਈਆਂ ਕਿੰਨੀਆਂ ਤੇ ਕਿਸਾਨ ਨੂੰ ਕੀ ਕਮਾਈ ਹੈ। ਵਿਆਜ ਕੱਟਣਾ ਚਾਹੀਦਾ। ਇਹ ਸਭ ਕੁਝ ਸਰਕਾਰ ਮੋਦੀ ਦੀ ਵੀ ਕਰ ਸਕਦੀ ਹੈ ਔਰ ਇੱਥੇ ਕੈਪਟਨ ਸਾਹਿਬ ਦੀ ਵੀ ਕਰ ਸਕਦੀ ਹੈ। ਕਰਨਾ ਨਹੀਂ ਚਾਹੁੰਦੇ ਕਿਉਂਕਿ ਸਰਕਾਰਾਂ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਪ੍ਰਤੀ ਸੰਜੀਦਾ ਨਹੀਂ ਹਨ।
ਸੁਖਪਾਲ Khaira ਨੇ ਕੈਪਟਨ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਰਕਾਰ ਇੱਕ ਸਾਲ ਲਈ ਕਿਸਾਨਾਂ ਤੋਂ ਵਿਆਜ ਨਾ ਵਸੂਲ ਕਰੇ ਤਾਂ ਜੋ ਕਿਸਾਨ ਆਰਥਿਕ ਪੱਖੋਂ ਸਥਿਰ ਹੋ ਸਕਣ।